ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ ਜੀ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ ਤੇ ਸਾਢੇ ਅੱਠ ਹੋ ਗਏ ਆ। ਤੇ ਇੱਧਰ ਦੇਖੋ ਜੀ ਆਪਣੀਆਂ ਮੱਝਾਂ। ਪਤਾ ਕੀ ਗੱਲ, ਅੱਗੇ ਕਹਿੰਦੇ ਹੁੰਦੇ ਸੀਗੇ ਹਨਾ ਵੀ ਕਿਸੇ ਨੇ ਕਹਿਣਾ ਵੀ ਮੈਨੂੰ ਓਪਰੀ ਥਾਂ ਤੇ ਨੀਂਦ ਨਹੀਂ ਆਉਂਦੀ, ਮੈਂ ਫਲਾਨੀ ਥਾਂ ਰਿਸ਼ਤੇਦਾਰੀ 'ਚ ਤਾਂ ਨਹੀਂ ਜਾਂਦਾ, ਉੱਥੇ ਮੈਨੂੰ ਨੀਂਦ ਨਹੀਂ ਆਉਂਦੀ। ਤੇ ਆਹ ਦੇਖੋ ਮੱਝਾਂ ਗੱਲ ਸੱਚ ਸਾਬਤ ਕਰਦੀਆਂ ਐਨ। ਇਹ ਵੇਖ ਲਓ ਡੰਗਰ ਆ ਕਹਿ ਦਿੰਦੇ ਆ ਹਨਾ, ਇੱਕ ਸਿਰਫ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ, ਸਮਝ ਇਹਨਾਂ ਨੂੰ ਸਾਰੀ ਆ। ਇਹ ਘੱਟ ਤੋਂ ਘੱਟ ਨਾ ਸਾਢੇ ਛੇ ਪੌਣੇ ਸੱਤ ਵਜੇ ਦੀਆਂ ਇੱਥੇ ਬੰਨੀਆਂ ਤੇ ਇਹ ਨਹੀਂ ਛੇ ਵਜੇ ਦੀਆਂ, ਸਵਾ ਛੇ ਵਜੇ ਦੀਆਂ ਪੱਠੇ ਖਾ ਲਏ ਸੀ ਇਹਨਾਂ ਨੇ। ਇਹ ਬੈਠੀਆਂ ਨਹੀਂ, ਗੋਹਾ ਕਰਤਾ ਮਿੱਧ ਤਾਂ ਇਹਨਾਂ ਨੇ, ਮੈਂ ਹਟਾ ਹਟੀ ਆ। ਇਹਨਾਂ ਨੂੰ ਆਏਂ ਵੀ ਸਾਨੂੰ ਅੰਦਰ ਬੰਨ੍ਹ ਪੱਖੇ ਥੱਲੇ, ਅਸੀਂ ਫੇਰ ਬਚਦੀਆਂ, ਨਹੀਂ ਅਸੀਂ ਇੱਥੇ ਬਹਿਣਾ ਨਹੀਂ। ਬਿਲਕੁਲ ਹੀ ਨਹੀਂ ਬੈਠੀਆਂ, ਵੇਖ ਲਓ ਜੇ ਬੈਠੀਆਂ ਹੁੰਦੀਆਂ ਤਾਂ ਲਿਬੜਦੀਆਂ ਇਹ ਮਿੱਟੀ ਨਾਲ। ਤੇ ਗੇੜੇ ਤੇ ਗੇੜਾ ਲਿਆ, ਬਸ ਗੋਹਾ ਕਰੀ ਜਾਂਦੀਆਂ, ਬਾਥਰੂਮ ਕਰੀ ਜਾਂਦੀਆਂ ਤੇ ਵੀ ਅੰਦਰ ਸਾਨੂੰ ਬੰਨ੍ਹਦੇ। ਇੱਧਰ ਵੇਖੋ ਇਹਨੂੰ ਆਪਣਾ ਦਾਣਾ ਚੱਲਦਾ, ਆਪਣੀ ਸੂਣ ਵਾਲੀ ਝੋਟੀ ਇਹ ਵੀ ਐ ਆਰਾਮ ਨਾਲ ਖੜੀ ਹੈ, ਗਾਲਾਂ ਕਰੀ ਜਾਂਦੀ ਹੈ, ਬਹਿੰਦੀ ਇਹ ਵੀ ਨਹੀਂ। ਵੀ ਕੁੱਲ ਮਿਲਾ ਕੇ ਕਹਿਣ ਦੀ ਗੱਲ ਇਹ ਆ ਵੀ ਆਪਾਂ ਗਿੱਝ ਜਾਂਦੇ ਆ, ਜਿੱਥੇ ਆਪਾਂ ਰੋਜ਼ ਰਹਿੰਦੇ ਬਹਿੰਦੇ ਹੋ ਗਏ, ਆਪਾਂ ਨੂੰ ਉੱਥੇ ਹੀ ਨੀਂਦ ਆਉਂਦੀ ਆ, ਟੇਕ ਆਉਂਦੀ ਆ। ਤੇ ਮੈਂ ਕਿ ਸੋਚਿਆ ਸੀ ਪੱਖੇ ਪੁੱਖੇ ਵਾਹਵਾ ਖਰਾਬ ਹੋਏ ਪਏ, ਅੰਦਰ ਜਾਲੇ ਲੱਗੇ ਪਏ ਆ, ਚੱਲ ਹੌਲੀ ਹੌਲੀ ਸਫਾਈ ਕਰ ਲਗੇ ਜੀ, ਥੋੜ੍ਹੀ ਥੋੜ੍ਹੀ ਕਰਕੇ, ਇੱਕਦਮ ਤਾਂ ਵੀ ਹੁੰਦੀ ਨਹੀਂ, ਇੰਨਾ ਕੰਮ ਹੈ ਤੇ ਫਿਰ ਥੱਕ ਜਾਈਦਾ। ਤੇ ਚਲੋ ਝੱਟ ਗੇੜੇ ਲੈ ਲੈਣਗੀਆਂ ਇਹ ਤੇ ਆਪਾਂ ਅੰਦਰੋਂ ਸਾਫ਼ ਕਰਕੇ ਇਹਨਾਂ ਨੂੰ ਬੰਨਾਂਗੇ। ਬਾਹਲਾ ਡੀਪਲੀ ਨਹੀਂ ਕਰਦੇ, ਮੋਟੀ ਮੋਟੀ ਸਫਾਈ ਕਰ ਲਾਂਗੇ। ਇੱਧਰ ਆਪਾਂ ਸਟਾਰਟ ਕਰਤੀ ਆ ਜੀ ਲੇਟੀ। ਮੱਝ ਦੇ ਕਾੜੇ ਹੋ ਗਏ ਆ ਖਤਮ ਤੇ ਹੁਣ ਆਪਾਂ ਲੇਟੀ ਸਟਾਰਟ ਕੀਤੀ ਆ। ਲੇਟੀ ਵਿੱਚ ਕੀ ਕੀ ਪਾਉਣੇ ਤੁਹਾਨੂੰ ਦੱਸਦੇ ਆ। ਇਹ ਪੱਤੇ ਉਧਰੋਂ ਫਰੰਟ ਵਿਹੜੇ ਚੋਂ ਇਕੱਠੇ ਕੀਤੇ, ਸੁੰਭਰਿਆ ਸੀ ਥਾਂ, ਉੱਥੇ ਸਫੈਦਾ ਆਪਦੇ ਆਪ ਉੱਗਿਆ ਤੇ ਉਹ ਨਾ ਪੱਤੇ ਉਹਦੇ ਵਾਹਵਾ ਖਿਲਰੇ ਪਏ ਸੀਗੇ ਤੇ ਅੱਜ ਇਕੱਠੇ ਕਰ ਲਿਆਂਦੇ। ਮੈਂ ਕਿਹਾ ਨਾਲੇ ਇਹਨੂੰ ਸਾੜ ਦਾਂਗੇ, ਨਾਲੇ ਅੱਗ ਮਚਾ ਲਾਂਗੇ। ਤੇ ਇਹਦੇ ਵਿੱਚ ਆਪਾਂ ਲੇਟੀ ਤੇ ਗੁੜ ਪਾਤਾ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਬਚਿਆ ਹੋਇਆ ਹੈਗਾ ਸਮਾਨ, ਉਹ ਕੁੱਟਿਆ ਵਾ ਸੀ, ਉਹ ਇਹ ਪੀਪੀ ਚੌਚ ਮੇਥੀ, ਉਹ ਸਾਰੇ ਆਪਾਂ ਵਿੱਚ ਪਾ ਦਾਂਗੇ, ਕਿਉਂਕਿ ਕਾੜੇ ਖਤਮ ਹੋ ਗਏ ਜਿੰਨੇ ਦੇਣੇ ਸੀ ਦੋ ਕਿਲੋ ਮਿਸ਼ਰੀ ਦੇ। ਤੇ ਹੁਣ ਇਹ ਲੇਟੀ ਸਟਾਰਟ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨਾ ਦੁੱਧ ਵਧੀ, ਕਿੰਨਾ ਫਰਕ ਪਿਆ ਮੱਝ ਦਾ। ਵੈਸੇ ਵਧੀਆ ਤਿੰਨ ਕੁ ਕਿਲੋ ਦੁੱਧ ਤੇ ਆ ਗਈ ਆ। ਤੇ ਇੱਧਰ ਦੇਖੋ ਆਪਾਂ ਸਵੇਰੇ ਸੁੰਬਰਤਾ ਸੀ ਬਾਹਰੋਂ, ਉਹ ਬੋਕਰ ਮਾਰ ਗਈ ਆ ਤੇ ਚੱਕ ਗਈ ਆ ਗੋਹਾ। ਸਵੇਰੇ ਸੁੰਬਰ ਕੇ ਇਕੱਠਾ ਕੀਤਾ ਕਰਕੇ ਸੁੱਕ ਗਿਆ ਜੀ। ਤੇ ਹੁਣ ਉੱਪਰੋਂ ਆਪਾਂ ਸਾਫ਼ ਸਫਾਈਆ ਕਰਨਾ। ਤੇ ਤਾਂ ਮੈਂ ਕਿਹਾ ਸੀ ਅੱਜ ਥੋੜ੍ਹਾ ਜਿਹਾ ਮੌਸਮ ਹੈ ਠੰਡਾ ਵਾ, ਬੱਦਲਵਾਈ ਥੋੜ੍ਹੀ ਜਿਹੀ ਬਣੀ ਹੈ, ਵੈਸੇ ਤਾਂ ਮਾੜਾ ਮੋਟਾ ਤਾਅ ਵੀ ਹੈਗਾ ਨਾਲ। ਕਹਿੰਦੇ ਸ਼ਾਮ ਤੱਕ ਮੀਂਹ ਆਉਣਾ ਵਾ ਤੇ ਮੈਂ ਕਿਹਾ ਚਲੋ ਇਹ ਬਾਹਰ ਹੈ, ਇੱਕ ਜਦੋਂ ਬੌਕਰ ਨਵੀਂ ਲਿਆਂਦੀ ਹੁੰਦੀ ਮੈਨੂੰ ਉਦੋਂ ਹੁੰਦਾ, ਭਾਵੇਂ ਜਾਲੇ ਵਾਲੇ ਬੁਰਸ਼ ਅੱਜ ਅੱਜ ਕੱਲ੍ਹ ਚੱਲ ਪਿਆ, ਪਰ ਪਸ਼ੂਆਂ ਵਾਲੇ 'ਚ ਨਾ ਇੱਥੋਂ ਟਾਈਲਾਂ ਵਾਲੀਆਂ ਛੱਤਾਂ ਤੋਂ ਲਾਹੁਣੀ ਸੌਖੇ ਆ ਬੌਕਰ ਨਾਲ ਜਾਲੇ। ਤੇ ਚਲੋ ਜੀ ਆਪਾਂ ਸਾਫ਼ ਸਫਾਈ ਕਰਕੇ ਅੰਦਰ ਬੰਨਾਂਗੇ, ਮੌਸਮ ਠੰਡਾ ਕਰ ਲੈ ਲੈਣ ਦੋ ਗੇੜੇ ਜਿਹੜੇ ਲੈਂਦੀਆਂ ਉਹ, ਤੇ ਉਹਨਾਂ ਨੂੰ ਵੀ ਆਪਦੀ ਮਰਜ਼ੀ ਕਰ ਲੈਣ, ਮੂੰਹ ਵੱਲ ਝਾਕਦੀਆਂ ਮੇਰੇ। ਤੇ ਠੀਕ ਹੈ ਜੀ, ਕਰ ਲੱਗੇ ਸਾਫ਼ ਸਫਾਈ, ਤੁਹਾਨੂੰ ਦਿਖਾਤਾ ਸਾਰਾ ਕੁਛ ਬਾਹਰ ਦਾ ਵਿਊ, ਗੇਟ ਲੱਗਾ, ਬਾਅਦ ਚ ਆਪਾਂ ਵਿਹੜਾ ਵੀ ਸੁੰਭਰਾਂਗੇ, ਆਰਾਮ ਨਾਲ ਕੰਮ ਕਰਾਂਗੇ ਜੀ, ਕਿਉਂਕਿ ਖੇਤ ਕਰਦੇ ਆ ਸਪਰੇਅ, ਕੇਰਾ ਰੋਟੀ ਪਾਣੀ ਖਵਾ ਕੇ ਖੇਤ ਭੇਜਤਾ। ਤੇ ਮੈਂ ਲਾਈਵ ਨਹੀਂ ਜਾ ਸਕਦੀ ਕਿਉਂਕਿ ਜੀ ਮੁੜ ਕੇ ਉਹਨਾਂ ਨੂੰ ਚਾਹ ਬਣਾ ਕੇ ਦੇਣੀ ਹੈ। ਫ੍ਰੀ ਹੋ ਕੇ ਹੀ ਆਪਾਂ ਲਾਈਵ 'ਚ ਆਵਾਂਗੇ, ਜੇ ਆਇਆ ਗਿਆ ਤਾਂ, ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਏਡਾ ਜ਼ਰੂਰੀ ਵੀ ਨਹੀਂ। ਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਜਿਹੜੇ ਨਵੇਂ ਆ ਮੇਰੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਆ ਕਰੋ ਜੀ ਪਲੀਜ਼। ਤੇ ਆ ਲਾਹ ਜੀ ਆਪਾਂ ਤੇ ਸਾਫ ਸਫਾਈ ਕਰਤੀ ਆ ਕੇਰਾਂ ਮੋਟੀ ਮੋਟੀ, ਤੇ ਪੱਖੇ ਆਪਾਂ ਨਹੀਂ ਸਾਫ਼ ਕੀਤੇ ਜੀ, ਕਿਉਂਕਿ ਇੱਥੇ ਘੋੜੀ ਲਾਉਣੀ ਪਊਗੀ, ਪੌੜੀ ਲਾਉਣੀ ਪਊਗੀ ਹੈ ਨਾ, ਜਾਂ ਡਰਮ ਰੱਖਣਾ ਪਊਗਾ ਥੱਲੇ। ਤੇ ਇੱਕ ਹੈਗੀ ਆ ਛੇਤੀ, ਕਿਉਂਕਿ ਉਹ ਬਹਿੰਦੀਆਂ ਨਹੀਂ ਗਾ। ਮੌਸਮ ਥੋੜ੍ਹਾ ਜਿਹਾ ਵੈਸੇ ਠੰਡਾ ਤਾਂ ਹੋਇਆ, ਪਰ ਕੰਮ ਕਰਦੀ ਨੂੰ ਮੈਨੂੰ ਤਾਂ ਗਰਮੀ ਲੱਗ ਰਹੀ ਆ। ਤੇ ਪੱਖੇ ਆਪਾਂ ਤਾਂ ਨਹੀਂ ਸਾਫ਼ ਕੀਤੇ ਜੀ, ਹੁਣ ਬਸ ਦੀਵਾਲੀ ਆਉਣ ਵਾਲੀ ਆ ਹਨਾ, ਸਫਾਈ ਕਰਾਂਗੇ ਸਾਰੇ ਆਪਾਂ ਉਦੋਂ ਕਰਕੇ ਇੱਕ ਵਾਰ ਹੀ ਕਰ ਦਾਂਗੇ ਜੀ। ਹੁਣ ਕੀਤੇ ਜਦੋਂ ਚੱਲਦੇ ਉਦੋਂ ਇਹਨਾਂ ਤੇ ਘੱਟਾ ਮਿੱਟੀ ਜੰਮਦਾ ਜੀ, ਖੜਿਆਂ ਤੇ ਨਹੀਂ ਜੰਮਦਾ, ਫਿਰ ਇਹ ਬੰਦ ਹੋ ਜਾਣਗੇ। ਸ਼ਾਇਦ ਅੱਜ ਮੀਂਹ ਪੈ ਗਿਆ ਤਾਂ ਵੀ ਮੌਸਮ ਠੰਡਾ ਹੋ ਜਾਊਗਾ, ਤੇ ਫਿਰ ਆਪਾਂ ਦੀਵਾਲੀ ਵੇਲੇ ਇਹਨਾਂ ਨੂੰ ਸਾਫ਼ ਕਰਕੇ ਸਾਰੇ ਵਧੀਆ ਡੀਪ ਕਲੀਨਿੰਗ ਕਰ ਦਾਂਗੇ। ਤੇ ਚਲੋ ਜੀ ਬੰਨ੍ਹ ਗਏ ਇਹਨਾਂ ਨੂੰ ਅੰਦਰ ਤੇ ਵਿਹੜੇ 'ਚ ਮਾਰਨ ਲੱਗੇ ਬੌਕਰ, ਤੇ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਜੀ। ਤੇ ਇੰਨੀ ਕੁ ਸਫਾਈ ਕੀਤੀ ਆ ਬਸ, ਤਾਂ ਤਾਂ ਛੱਤ ਛੱਤ ਦੀ ਜਾਲੇ ਲਾਏ ਆ। ਤੇ ਜੇ ਆਪਾਂ ਨਹੀਂ ਲਾਉਂਦੇ ਜੀ ਜਾਲੇ, ਜਿਵੇਂ ਉਹ ਵਾਈਟ ਵਾਈਟ ਜਿਹੇ ਆ ਨਾ, ਫਿਰ ਉਹ ਮੱਕੜੀ ਜਾਲਾ ਬਣਾ ਲੈਂਦੀ ਆ ਆਪਦਾ, ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ। ਤਾਂ ਫਿਰ ਮੈਨੂੰ ਥੋੜ੍ਹੇ ਦਿਨਾਂ ਬਾਅਦ ਬੌਕਰ ਮਾਰ ਦੇ ਮਾਰ ਦਿੰਦੀ ਹੁੰਦੀ ਹਾਂ ਮੋਟੀ ਮੋਟੀ ਵੀ ਇਹ ਮੱਕੜੀ ਜਿਹੀ ਜਾਲਾ ਨਾ ਬਣਾਵੇ। ਤੇ ਪੱਖੇ ਆਪਾਂ ਬਾਅਦ 'ਚ ਸਾਫ਼ ਕਰਾਂਗੇ। ਠੀਕ ਹੈ ਜੀ, ਧੁੱਪ ਜਿਹੀ ਨਿਕਲ ਆਈ ਥੋੜ੍ਹੀ ਜਿਹੀ ਤੇ ਇਹਨਾਂ ਨੂੰ ਬੰਨ੍ਹ ਗਏ ਅੰਦਰ, ਤੇ ਆਪਾਂ ਲੇਟੀ ਥੱਲੇ ਵੀ ਅੱਗ ਮਚਾ ਲਗੇ। ਤੇ ਉੱਧਰ ਪਿਆ ਮੇਰਾ ਕਬਾੜ, ਖੇਤ ਸਪਰੇਅ ਕਰਦੇ ਆ, ਸ਼ੀਸ਼ੀਆਂ ਬੋਤਲਾਂ ਵਿੱਚ ਗੱਤੇ ਦੀਆਂ ਪੇਟੀਆਂ ਜਿਨ੍ਹਾਂ 'ਚ ਦਵਾਈ ਆਉਂਦੀ ਆ, ਤੇ ਹਜੇ ਕਰੀ ਜਾਂਦੇ ਆ ਸਪਰੇਅ। ਮੈਂ ਕਿਹਾ ਫਿਰ ਇਕੱਠਾ ਹੀ ਭਾਈ ਨੂੰ ਵੇਚ ਦਾਂਗੇ, ਜੇ ਮੀਂਹ ਨਾ ਆ ਜੇ ਹੁਣ ਉਹਨੂੰ ਪੱਲੀ ਬੋਰੀ ਦੇ ਕੇ ਢੱਕ ਦਾਂਗੇ, ਕਿਉਂਕਿ ਜੇ ਮੀਂਹ ਦਾ ਪਾਣੀ ਖੜਿਆ ਤਾਂ ਬਿਮਾਰੀਆਂ ਫੈਲਦੀਆਂ, ਇਸ ਲਈ ਆਪਾਂ ਹੁਣ ਇਕੱਠਾ ਹੀ ਸਾਰਾ ਸਮਾਨ ਵੇਚ ਦਾਂਗੇ। ਠੀਕ ਹੈ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਜਿਹੜਾ ਆਪਾਂ ਸੁੰਬਰਤਾ ਜੀ, ਲੇਟੀ ਥੱਲੇ ਆਪਣੀ ਅੱਗ ਮੱਚੀ ਜਾਂਦੀ ਹੈ, ਤੇ ਉੱਧਰ ਆਪਾਂ ਨੂੰ ਫੋਨ ਕਾਲ ਆ ਗਈ ਸੀ ਬੇਟੇ ਦੀ, ਤੇ ਉੱਧਰ ਬਿਜੀ ਹੋ ਗਏ। ਤੇ ਹਾਏ ਨੀ ਕਿੱਡੀਆਂ ਬੇਸ਼ਰਮ ਆ, ਤੁਸੀਂ ਯਕੀਨ ਨਹੀਂ ਮੰਨਣਾ। ਦੇਖੋ ਇੱਧਰ ਆਰਾਮ ਨਾਲ ਬਹਿ ਗਈਆਂ, ਤੇ ਬਾਹਰ ਬੈਠੀਆਂ ਨਹੀਂ। ਹਜੇ ਕਹਿ ਦਿੰਦੇ ਨਾ ਇਹ ਪਸ਼ੂ ਹੈ, ਇਹਨਾਂ ਨੂੰ ਸਮਝ ਨਹੀਂ, ਤੇ ਸਾਰੀ ਸਮਝ। ਦੇਖੋ ਜੀ, ਆਰਾਮ ਨਾਲ ਬੈਠੀਆਂ ਇੱਕ ਦੂਜੇ ਦੇ ਉਹ ਮੂੰਹ ਵੱਲ ਮੂੰਹ ਕਰੀ। ਆਏ ਹਾਏ, ਏਡੀਆਂ ਬੇਸ਼ਰਮ ਤੇ ਜਿੱਧਰ ਵੀ ਸਾਨੂੰ ਅੰਦਰ ਨਹੀਂ ਬੰਨ੍ਹਦੀ ਤਾਂ ਅਸੀਂ ਨਹੀਂ ਬਹਿੰਦੀਆਂ ਗਾ। ਤੁਸੀਂ ਯਕੀਨ ਮੰਨੋ, ਵੇਖੋ ਜੀ, ਜੇ ਮੈਂ ਝੂਠ ਬੋਲਦੀ ਹੋਵਾਂ ਤਾਂ। ਉਦੋਂ ਸਾਢੇ ਅੱਠ ਹੋਏ ਸੀਗੇ ਤੇ ਆਪਾਂ ਜਾਲੇ ਜੂਲੇ ਲਾਹੁਣ ਲੱਗੇ, ਕਾਫੀ ਟਾਈਮ ਲੱਗ ਗਿਆ ਹਨਾ। ਉਦੋਂ ਬਾਅਦ 'ਚ ਤੇ ਹੁਣ ਪੌਣੇ ਦਸ ਹੋ ਗਏ ਆ ਜੀ। ਤੇ ਮੈਂ ਅੰਦਰ ਬੰਨ੍ਹਤੀਆਂ ਸੀਗੀਆਂ ਤੇ ਮੁੜ ਕੇ ਮੈਨੂੰ ਫੋਨ ਕਾਲ ਆ ਗਈ, ਮੈਂ ਉੱਧਰ ਬਿਜੀ ਹੋ ਗਈ, ਵਿਹੜਾ ਵੂਹੜਾ ਬਾਅਦ 'ਚ ਸੁੰਭਰਿਆ। ਤੇ ਦੇਖੋ ਬੈਠੀਆਂ ਇੱਧਰ। ਹਾਂ ਹਾਂ, ਮੰਨੋਗੇ ਤੁਸੀਂ ਯਕੀਨ ਇਹਨਾਂ ਦਾ? ਇੱਧਰ ਆਪਾਂ ਲੇਟੀ ਥੱਲੇ ਹੋਰ ਅੱਗ ਮਚਾਲ ਗਏ ਜੀ, ਬਾਲ ਦਗੇ, ਅੱਗ ਬਾਲ ਦਗੇ। ਲਓ ਜੀ, ਕੰਮ ਧੰਦੇ ਸਾਰੇ ਆਪਣੇ ਗਏ ਆ ਨਿਬੜ ਤੇ ਰੋਟੀ ਪਾਣੀ ਖਾ ਲਿਆ ਆਪਾਂ ਤੇ ਹੁਣ ਆਪਾਂ ਹੋ ਗਏ ਸੀ ਜੀ ਬਿਲਕੁਲ ਫ੍ਰੀ। ਤੇ ਬਾਹਰ ਥੋੜ੍ਹੀ ਜਿਹੀ ਹਵਾ ਠੰਡੀ ਚੱਲ ਰਹੀ ਸੀ, ਬਾਹਰ ਦਾ ਤੁਹਾਨੂੰ ਵਿਊ ਦਿਖਾ ਦਈਏ। ਉੱਧਰਲਾ ਗੇਟ ਬੰਦ ਸੀਗਾ, ਮੈਂ ਕਿਹਾ ਇੱਧਰ ਆ ਜਾਂਦੇ ਆ। ਦੇਖੋ ਜੀ ਤੁਸੀਂ ਵੀ ਬਾਹਰ ਦਾ ਵਿਊ, ਐਂ ਲੱਗਦਾ ਜਿਵੇਂ ਦੂਰ ਕਿਤੇ ਮੀਂਹ ਪੈ ਰਿਹਾ ਹੁੰਦਾ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਲੀਜ਼ ਵੀਡੀਓ ਫੁੱਲ ਵਾਚ ਕਰਿਓ, ਸਪੋਰਟ ਕਰਿਓ ਮੈਨੂੰ। Thank you ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਹ ਦੇਖ ਲਓ ਡੌਗੀ, ਡੌਗੀ ਕੀ ਖਾ ਰਿਹਾ। ਡੌਗੀ ਖਾਂਦਾ ਖਾਂਦਾ ਮੈਨੂੰ ਕੱਟੀ ਨਾ। ਓਕੇ ਜੀ, ਬਾਏ।